ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਆਮ ਆਦਮੀ ਦੇ ਸੁਪਰੀਮੋ ਅਤੇ ਮੌਜੂਦਾ ਮੁੱਖ ਮੰਤਰੀ Arvind kejriwal ਦੀ। Arvind kejriwal ਕਾਫੀ ਲੰਮੇ ਸਮੇਂ ਤੋਂ ਸ਼ਰਾਬ ਅਤੇ ਮਨੀ ਲਾਂਡਰਿੰਗ ਦੇ ਘੁਟਾਲੇ ਨੂੰ ਲੈ ਕੇ ਨਜ਼ਰਬੰਦ ਨੇ। ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਵਾਰ-ਵਾਰ ਪਟੀਸ਼ਨਾਂ ਦਾਇਰ ਕੀਤੀਆਂ ਗਈਆਂ ਨੇ Arvind kejriwal ਦੇ ਦੁਆਰਾ। ਜੇਕਰ ਈਡੀ ਤੋਂ ਖਹਿੜਾ ਛੁੱਟਦਾ ਹੈ ਤਾਂ ਵਿਜੀਲੈਂਸ ਬਿਊਰੋ ਵਾਲੇ ਕਾਬੂ ਕਰ ਲੈਂਦੇ ਨੇ, ਜੇਕਰ ਵਿਜੀਲੈਂਸ ਬਿਊਰੋ ਵਾਲੇ ਕਾ ਛੱਡਦੇ ਨੇ ਤੇ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀ ਕੋਈ ਨਾ ਕੋਈ ਜਿਹੜਾ ਹੈ ਦੋਸ਼ ਆਇਦ ਕਰ ਦਿੰਦੇ ਨੇ ਮੌਜੂਦਾ ਮੁੱਖ ਮੰਤਰੀ Arvind kejriwal ਤੇ। ਦੂਸਰੇ ਪਾਸੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਅਤੇ ਦਿੱਲੀ ਦੇ ਵਿੱਚ ਜਿਹੜੇ ਆਗੂ ਨੇ, ਉਹ ਇਹ ਇਲਜ਼ਾਮ ਲਗਾ ਰਹੇ ਨੇ, ਦੋਸ਼ ਲਗਾ ਰਹੇ ਨੇ ਭਾਰਤੀ ਜਨਤਾ ਪਾਰਟੀ ਤੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ Arvind kejriwal ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ, ਕਿਉਂਕਿ ਪ੍ਰੋਪਰ ਉਹਨੂੰ ਇਲਾਜ ਜਿਹੜਾ ਹੈ ਮੁਹੱਈਆ ਨਹੀਂ ਕਰਵਾਇਆ ਜਾ ਰਿਹਾ। ਇਸ ਗੱਲ ਦਾ ਹੀ ਸਪਸ਼ਟੀਕਰਨ ਬਾਅਦ 'ਚ ਦਿਆਂਗੇ, ਪਹਿਲਾਂ ਦੱਸਾਂਗੇ ਅੱਜ ਇੱਕ ਵਾਰ ਫੇਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਅਤੇ ਸੁਪਰੀਮੋ Arvind kejriwal ਨੂੰ ਦਿੱਲੀ ਦੀ ਹਾਈ ਕੋਰਟ ਵੱਲੋਂ ਵੱਡਾ ਝਟਕਾ ਲੱਗਾ ਹੈ। ਦੱਸ ਦਈਏ ਕਿ ਉਹਨਾਂ ਦੋ ਪਟੀਸ਼ਨਾਂ ਪਾਈਆਂ ਹੋਈਆਂ ਸੀ ਜ਼ਮਾਨਤ ਨੂੰ ਲੈ ਕੇ, ਲੇਕਿਨ ਅੰਤਰਿਮ ਜ਼ਮਾਨਤ ਤੇ ਨਹੀਂ ਮਿਲੀ, ਨਾਲ ਅੰਤਰਿਮ ਜ਼ਮਾਨਤਾਂ ਨੂੰ ਰੱਦ ਕਰ ਦਿੱਤਾ ਗਿਆ ਹੈ। ਇਹ ਫੈਸਲਾ ਆਇਆ ਹੈ ਜਸਟਿਸ ਨੀਨਾ ਬਾਂਸਲ, ਜਿਹੜੇ ਉੱਥੇ ਜਸਟਿਸ ਸੀ, ਉਹਨਾਂ ਨੇ ਅੱਜ ਫੈਸਲਾ ਜਿਹੜਾ ਹੈ ਬਿਲਕੁਲ Arvind kejriwal ਦੇ ਜਿਹੜੀ ਉਹਦੀ ਆਸ ਸੀ ਉਸ ਦੇ ਵਿਪਰੀਤ, ਉਸ ਦੇ ਉਲਟ ਹੋ ਗਿਆ। ਅੱਜ ਨੀਨਾ ਜਿਹੜੀ ਜਸਟਿਸ ਬਾਂਸਲ ਸੀ, ਉਸ ਨੇ ਸਾਰੀਆਂ ਪਟੀਸ਼ਨਾਂ ਨੂੰ ਖਾਰਜ ਅਤੇ ਰੱਦ ਕਰ ਦਿੱਤਾ ਅਤੇ ਬੜਾ ਵੱਡਾ ਝਟਕਾ ਦੇ ਦਿੱਤਾ Arvind kejriwal ਨੂੰ। ਲਗਭਗ ਦੋ ਤੋਂ ਵੱਧ ਵਾਰ ਪਟੀਸ਼ਨ ਦਾਇਰ ਕੀਤੀ ਸੀ Arvind kejriwal ਨੇ ਅੰਤਰਿਮ ਜ਼ਮਾਨਤ ਲਈ, ਲੇਕਿਨ ਅੰਤਰਿਮ ਜ਼ਮਾਨਤ ਤਾਂ ਕੀ ਮਿਲਣੀ ਸੀ, ਲੇਕਿਨ ਝਟਕਾ ਦੇ ਦਿੱਤਾ ਅਤੇ ਜਿਹੜੀ ਅੰਤਰਿਮ ਜ਼ਮਾਨਤ ਦੀ ਮਨਜ਼ੂਰੀ ਹੈ ਉਹ ਦਿੱਲੀ ਦੀ ਹਾਈ ਕੋਰਟ ਵੱਲੋਂ Arvind kejriwal ਨੂੰ ਨਹੀਂ ਮਿਲੀ। ਦੱਸ ਦਈਏ ਕਿ ਛੱਬੀ ਜੂਨ ਨੂੰ ਤਿਹਾੜ ਜੇਲ੍ਹ ਦੇ ਵਿੱਚੋਂ ਸੀਬੀਆਈ ਨੇ ਅਰੈਸਟ ਕੀਤਾ ਸੀ ਅਤੇ ਇੱਕੀ ਮਾਰਚ ਨੂੰ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਨੇ ਜਿਹੜਾ ਗ੍ਰਿਫਤਾਰ ਕੀਤਾ ਸੀ, ਅਰੈਸਟ ਕੀਤਾ ਸੀ Arvind kejriwal ਨੂੰ ਸ਼ਰਾਬ ਘੁਟਾਲੇ ਅਤੇ ਜਿਹੜਾ ਮਨੀ ਲਾਂਡਰਿੰਗ ਲੈ ਕੇ। ਕੀ ਉਹ ਸੇ ਕੇਸ ਜਿਹੜੇ ਸੱਚ ਨੇ? ਕੀ Arvind kejriwal ਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ, ਦੋਸ਼ ਲਗਾਏ ਜਾ ਰਹੇ ਨੇ? ਇਹ ਤਾਂ ਰਾਜ ਸਭਾ ਦੇ ਮੈਂਬਰ ਸੰਜੇ ਸਿੰਘ ਵੀ ਕਹਿੰਦੇ ਰਹੇ ਨੇ, ਲੇਕਿਨ ਕੀ ਪੁਖਤਾ ਸਬੂਤ ਇਹਨਾਂ ਕੋਲ ਨਹੀਂ ਨੇ? ਉਹ ਕਿਹੜਾ ਕਾਨੂੰਨ ਹੈ ਕਿ ਜਿਹੜਾ ਵਾਰ-ਵਾਰ ਜਿਹੜਾ ਹੈ Arvind kejriwal ਨੂੰ ਸੀਐਮ ਨੇ ਜਿਹੜੇ ਦਿੱਲੀ ਦੇ, ਉਹਨਾਂ ਨੂੰ ਦਰਵਾਜ਼ਾ ਖੜਕਾਉਣਾ ਪੈਂਦਾ ਹਾਈ ਕੋਰਟ ਦਾ, ਕਦੇ ਸੁਪਰੀਮ ਕੋਰਟ ਦਾ, ਕਦੇ ਜਿਹੜੀਆਂ ਨਿਚਲੀਆਂ ਅਦਾਲਤਾਂ ਦਾ, ਲੇਕਿਨ ਤਿੰਨਾਂ ਅਦਾਲਤਾਂ ਦੇ ਵਿੱਚੋਂ Arvind kejriwal ਨੂੰ ਬਿਲਕੁਲ ਰਾਹਤ ਨਹੀਂ ਮਿਲੀ। ਹੁਣ ਫਿਰ ਦੁਬਾਰਾ ਦਿੱਲੀ ਦੀ ਹਾਈ ਕੋਰਟ ਨੇ Arvind kejriwal ਨੂੰ ਝਟਕਾ ਦੇ ਦਿੱਤਾ ਹੈ ਅਤੇ ਦੋਵਾਂ ਪਟੀਸ਼ਨਾਂ ਜਿਹੜੀਆਂ ਜ਼ਮਾਨਤ ਵਾਸਤੇ ਪਾਈਆਂ ਹੋਈਆਂ ਸੀ, ਚੁਣੌਤੀ ਦਿੱਤੀ ਸੀ ਸੀਬੀਆਈ ਨੂੰ, ਉਸ ਚੁਣੌਤੀ ਨੂੰ ਵੀ ਰੱਦ ਕਰ ਦਿੱਤਾ ਹੈ ਅਤੇ ਵਕੀਲ ਦੀਆਂ ਦਲੀਲਾਂ ਵੀ ਫੇਲ ਹੋ ਗਈਆਂ ਨੇ, ਯਾਨੀ ਕਿ Arvind kejriwal ਹੁਣ ਲੰਮੇ ਸਮੇਂ ਤੱਕ ਫਿਰ ਦੁਬਾਰਾ ਤਿਹਾੜ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਰਹਿਣਗੇ ਮਨੀ ਲਾਂਡਰੀ ਅਤੇ ਸ਼ਰਾਬ ਘੁਟਾਲੇ ਨੂੰ ਲੈ ਕੇ। ਧੰਨਵਾਦ।